ਸੁੱਚਾ ਸਿੰਘ ਸੂਰਮਾ, ਸੁੱਚਾ ਸਿੰਘ ਸੂਰਮਾ ਦੀ ਯਾਦਗਾਰ ਦੇ ਉੱਤੇ ਪਹੁੰਚੇ ਹਾਂ ਅੱਜ ਆਪਾਂ ਉਹਨਾਂ ਦੇ ਪਿੰਡ, ਤੇ ਅੱਜ ਉਹਨਾਂ ਦੀ ਅਸਲ ਜ਼ਿੰਦਗੀ ਬਾਰੇ ਦੱਸਾਂਗੇ ਤੁਹਾਨੂੰ, ਕਿਉਂਕਿ ਗਾਣਿਆਂ ਤੇ ਫਿਲਮਾਂ ਦੇ ਵਿੱਚ ਬਹੁਤ ਝੂਠ ਬੋਲਿਆ ਗਿਆ ਜਿਹੜਾ ਸੁੱਚਾ ਸਿੰਘ ਸੂਰਮਾ ਦੇ ਬਾਰੇ ਬੋਲਿਆ ਗਿਆ, ਕੁਝ ਹੋਰ ਕਹਾਣੀਆਂ ਕੁਝ ਹੋਰ ਹੀ ਬਣਾ ਕੇ ਦਿਖਾਈ ਹੋਈ ਹੈ। ਪਰ ਅੱਜ ਬਜ਼ੁਰਗ ਸਾਹਮਣੇ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਜੋ ਇਹਨਾਂ ਦੀ ਅਸਲ ਸੱਚਾਈ ਹੈ ਜ਼ਿੰਦਗੀ ਦੀ, ਉਹਦੇ ਨਾਲ ਰੂਬਰੂ ਕਰਾਵਾਂਗੇ। ਇਹ ਸੁੱਚਾ ਸਿੰਘ ਸੂਰਮਾ ਦੀ ਅੱਜ ਆਪਾਂ ਯਾਦਗਾਰ ਤੇ ਪਹੁੰਚੇ ਹਾਂ ਜੀ। ਸੁੱਚਾ ਸਿੰਘ ਸੂਰਮਾ ਇਤਿਹਾਸ ਦਾ ਬਹੁਤ ਵੱਡਾ ਨਾਮ ਹੋਇਆ, ਜਿਸ ਨੇ ਪੰਜਾਬ ਦੇ ਮਾਲਵੇ ਏਰੀਏ ਦੇ ਵਿੱਚ, ਮਾਲਵੇ ਦੇ ਵਿੱਚ ਜਨਮ ਲਿਆ ਤੇ ਮਾਲਵੇ ਦਾ ਬਹੁਤ ਵੱਡਾ ਹੀਰੋ ਕਹਿ ਸਕਦੇ ਆਪਾਂ ਸੁੱਚਾ ਸਿੰਘ ਸੂਰਮਾ ਨੂੰ, ਤੇ ਜਿਹੜਾ ਬਹੁਤ ਵੱਡਾ ਸੂਰਮਾ ਹੋਇਆ, ਜਿਹਨੇ ਬਹੁਤ ਲੋਕ ਬੜੇ ਸਤਿਕਾਰ ਤੇ ਬੜੇ ਅਦਬ ਦੇ ਨਾਲ ਨਾਮ ਲੈਂਦੇ ਨੇ ਸੁੱਚਾ ਸਿੰਘ ਸੂਰਮੇ ਦਾ। ਸੋ ਅੱਜ ਆਪਾਂ ਉੱਥੇ ਪਹੁੰਚੇ ਹਾਂ ਜੀ ਤੇ ਗੱਲਾਂ ਬਾਤਾਂ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਜੀਵਨੀ ਬਾਰੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦੀ ਯਾਦਗਾਰ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਾ ਦਈਏ। ਇਹ ਕਰੋ ਜੀ ਯਾਦਗਾਰ ਦੇ ਦਰਸ਼ਨ ਸੁੱਚਾ ਸਿੰਘ ਸੂਰਮਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਯਾਦਗਾਰ ਹੈ। ਐਸੇ ਤਰ੍ਹਾਂ ਹੀ ਸਿੱਧੂ ਮੂਸੇਵਾਲੇ ਦੀ ਯਾਦਗਾਰ ਬਣੀ ਹੋਈ ਹੈ ਤੇ ਉਸੇ ਤਰ੍ਹਾਂ ਹੀ ਸੁੱਚਾ ਸਿੰਘ ਸੂਰਮਾ ਦੀ ਜਿਹੜੀ ਬਹੁਤ ਸੋਹਣੀ ਯਾਦਗਾਰ ਬਣਾਈ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲਾ ਵੀ ਦਾ ਨਾਮ ਵੀ ਐਸੇ ਤਰ੍ਹਾਂ ਹੀ ਜਿਹੜਾ ਚਮਕੇਗਾ ਤੇ ਐਸੇ ਤਰ੍ਹਾਂ ਹੀ ਉਹਦੀ ਯਾਦਗਾਰ ਦੇ ਉੱਤੇ ਮੇਲੇ ਜਿਵੇਂ ਲੱਗਦੇ ਹੀ ਨੇ, ਸਭ ਨੂੰ ਪਤਾ ਹੈ। ਇਹ ਸੁੱਚੇ ਸਿੰਘ ਸੂਰਮੇ ਦਾ ਝੋਲਾ ਜੀ ਉਸ ਟਾਈਮ ਦਾ, ਤੇ ਇਹ ਉਹਨਾਂ ਦੇ ਜਿਹੜੇ ਹਥਿਆਰ ਨੇ ਉਸ ਟਾਈਮ ਦੇ। ਤੇ ਆ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਸੁੱਚਾ ਸਿੰਘ ਸੂਰਮੇ ਦਾ ਇਹ ਅਵਾਰਡ ਜਿਹੜੇ ਯਾਦਗਾਰੀ ਚਿੰਨ੍ਹ ਦਿੱਤੇ ਗਏ ਨੇ ਇਸ ਇਹਨੂੰ ਯਾਦਗਾਰ ਨੂੰ ਬਣਾਉਣ ਤੋਂ ਬਾਅਦ, ਇਹ ਉਹ ਨੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਓ ਤੁਹਾਨੂੰ ਮੈਂ ਬਾਹਰੋਂ ਵੀ ਦਿਖਾਊਂਗਾ, ਪਹਿਲਾਂ ਚੰਗੀ ਤਰ੍ਹਾਂ ਤੁਹਾਨੂੰ ਅੰਦਰੋਂ ਦਿਖਾ ਦਈਏ ਆਪਾਂ। ਇਹ ਗੰਨ ਉਸੇ ਤਰ੍ਹਾਂ ਸੁੱਚਾ ਸਿੰਘ ਸੂਰਮਾ ਇੱਕ ਬਹਾਦਰ ਸੀਗਾ ਤੇ ਫੌਜ ਦੇ ਵਿੱਚ ਭਰਤੀ ਸੀ, ਤੇ ਉਸੇ ਤਰ੍ਹਾਂ ਦੇਖੋ ਫੌਜੀਆਂ ਵਾਲੀ ਵਰਦੀ ਪਾ ਕੇ ਉਸੇ ਤਰ੍ਹਾਂ ਗੰਨ ਤੇ ਇੱਕ ਹੱਥ ਦੇ ਵਿੱਚ ਖਾਪਰਾ ਫੜਾਇਆ ਗਿਆ, ਜੋ ਖਾਪਰਾ ਜੋ ਸੁੱਚਾ ਸਿੰਘ ਸੂਰਮਾ ਖਾਪਰਾ ਵੀ ਰੱਖਦੇ ਹੁੰਦੇ ਸੀ। ਤੇ ਆਹ ਲੋਕ ਹਨਾ ਆਪਣੀਆਂ ਸੁੱਖਾਂ ਸੁੱਖਦੇ ਨੇ ਤੇ ਸੁੱਚਾ ਸਿੰਘ ਸੂਰਮਾ ਕਿਉਂਕਿ ਇੱਕ ਪਰਿਵਾਰ ਦਾ ਮੈਂਬਰ ਸਮਝਦੇ ਨੇ, ਤੇ ਉਸੇ ਤਰ੍ਹਾਂ ਆਪਾਂ ਜਿਵੇਂ ਆਪਦੇ ਪਰਿਵਾਰ ਦੇ ਮੈਂਬਰ ਨੂੰ ਇੱਕ ਅਰਜੀ ਲਾਉਂਦੇ ਹੁੰਦੇ ਹਾਂ, ਅਰਜ਼ੋਈ ਕਰਦੇ ਹਾਂ, ਉਸੇ ਤਰ੍ਹਾਂ ਸੁੱਚਾ ਸਿੰਘ ਸੂਰਮਾ ਦੀ ਜਿਹੜੀ ਯਾਦਗਾਰ ਦੇ ਉੱਤੇ ਆ ਕੇ ਵੀ ਲੋਕ ਜਿਹੜੀ ਅਰਜ ਅਰਜ਼ੋਈ ਕਰਦੇ ਨੇ। ਆਜੋ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸੁੱਚੇ ਸੂਰਮੇ ਦੇ ਵਿਹੜੇ 'ਚ, ਸੁੱਚੇ ਸੂਰਮੇ ਦੇ ਪਿੰਡ, ਸੁੱਚੇ ਸੂਰਮੇ ਦੇ ਘਰੇ ਬੈਠੇ ਹਾਂ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਸੁੱਚਾ ਸੂਰਮਾ ਦੀ ਸਮਾਧ ਵੀ ਬਣੀ ਹੋਈ ਹੈ। ਸੁੱਚਾ ਸਿੰਘ ਸੂਰਮਾ ਪਿੰਡ ਸਮੋ ਬੜਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਹੈ, ਇੱਕ ਬਹੁਤ ਵੱਡੀ ਹਸਤੀ ਹੈ। ਤੇ ਅੱਜ ਆਪਾਂ ਉਹਨਾਂ ਬਾਰੇ ਬਜ਼ੁਰਗਾਂ ਤੋਂ ਪੁੱਛਾਂਗੇ, ਗੱਲਬਾਤ ਕਰਾਂਗੇ, ਸਾਰੇ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ।
ਤੇ ਗੱਲਬਾਤ ਕਰਾਂਗੇ ਤੇ ਨਾਲ ਹੀ ਇੱਕ ਗੱਲ ਹੋਰ ਜੁੜੀ ਹੈ ਇਤਿਹਾਸ ਦੇ ਵਿੱਚ ਕਿ ਸੁੱਚੇ ਸੂਰਮੇ ਦੇ ਪਿੰਡ ਦੇ ਨਾਲ ਜਿਉਣੇ ਮੌੜ ਦਾ ਵੀ ਨਾਮ ਜੁੜਿਆ ਹੋਇਆ। ਜਿਉਣਾ ਮੌੜ ਜਿਹਨੂੰ ਸਾਰੇ ਜਾਣਦੇ ਨੇ, ਜਿਉਣਾ ਮੌੜ, ਮੌੜਾਂ ਵਾਲਾ ਜਿਉਣਾ, ਉਹਦੇ ਨਾਨਕੇ ਨੇ ਇਸ ਪਿੰਡ ਦੇ ਵਿੱਚ। ਸੋ ਇਸ ਪਿੰਡ ਦੀ ਮਿੱਟੀ ਹੈ ਜਿਹੜੀ ਬੜੀ ਬਹਾਦਰਾਂ ਦੀ ਮਿੱਟੀ ਹੋਈ ਹੈ, ਬੜੀ ਬਹਾਦਰ ਜੰਮੇ ਨੇ ਇਸ ਮਿੱਟੀ ਨੇ। ਉਹਨਾਂ ਦੀਆਂ ਬਹਾਦਰੀ ਬਹਾਦਰਾਂ ਦੀਆਂ ਉਹਨਾਂ ਗਥਾਵਾਂ ਬਾਰੇ ਗੱਲਬਾਤ ਕਰਾਂਗੇ ਜਿਹੜੀਆਂ ਅੱਜ ਕੱਲ੍ਹ ਵੀ ਪ੍ਰਚਲਿਤ ਨੇ, ਜਿਨ੍ਹਾਂ ਨੂੰ ਲੋਕ ਸਿੱਧੂ ਮੂਸੇਵਾਲੇ ਨੇ ਵੀ ਗਾਣੇ ਦੇ ਵਿੱਚ ਗਾਇਆ ਕਿ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਸੋ ਹਮੇਸ਼ਾ ਹੀ ਜਿਹੜੀ ਮਾਲਵੇ ਦੀ ਧਰਤੀ ਹੈ, ਉਹਨੇ ਸੂਰਮਿਆਂ ਨੂੰ ਜਨਮ ਦਿੱਤਾ ਹੈ। ਸੋ ਉਹਨਾਂ ਸੂਰਮਿਆਂ ਦੇ ਵਿੱਚੋਂ ਹੀ ਇੱਕ ਸੁੱਚਾ ਸਿੰਘ ਸੂਰਮਾ, ਪਿੰਡ ਸਮੌ, ਸਮੌ ਦੇ ਵਿੱਚ ਬੈਠੇ ਹਾਂ। ਪੰਜਾਬ ਦੇ ਵਿੱਚ ਪਿੰਡ ਸਮੌ ਹੈ, ਭੀਖੀ ਦੇ ਨਾਲ ਲੱਗਦਾ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਜੀ? ਮਾਨਸਾ।
ਮਾਨਸਾ ਮਾਨਸਾ।
ਮਾਨਸਾ ਮੂਸੇਵਾਲੇ ਦਾ ਜ਼ਿਲ੍ਹਾ ਹੀ ਇਹਨਾਂ ਨੂੰ ਪੈਂਦਾ, ਮਾਨਸਾ ਜ਼ਿਲ੍ਹਾ, ਭੀਖੀ ਸ਼ਹਿਰ ਪੈਂਦਾ। ਜਦੋਂ ਅਸੀਂ ਮਾਨਸਾ ਤੋਂ ਮੇਨ ਬਠਿੰਡਾ ਮਾਨਸਾ ਵਾਲਾ ਮੇਨ ਹਾਈਵੇ ਅਸੀਂ ਜਾਂਦੇ ਹਾਂ ਅੱਗੇ ਸੁਨਾਮ ਨੂੰ, ਸੁਨਾਮ ਨੂੰ ਜਾਂ ਆਪਣਾ ਪਟਿਆਲੇ ਨੂੰ ਲੰਘਦੇ ਹਾਂ, ਇਹ ਮੇਨ ਹਾਈਵੇ, ਤਾਂ ਰਾਹ ਦੇ ਵਿੱਚ ਪੈਂਦਾ ਭੀਖੀ ਪਿੰਡ। ਭੀਖੀ ਸ਼ਹਿਰ ਹੈ, ਛੋਟਾ ਜਿਹਾ ਸ਼ਹਿਰ ਹੈ, ਉਹਦੇ ਨਾਲ ਹੀ ਦੋ ਕਿਲੋਮੀਟਰ ਸਮਾ ਪਿੰਡ ਪੈਂਦਾ, ਸਮਾ ਦੇ ਵਿੱਚ ਬੈਠੇ ਆਪਾਂ। ਅੱਛਾ ਬਾਪੂ ਜੀ, ਆਪਾਂ ਜੇ ਸੁੱਚੇ ਸੂਰਮੇ ਦੀ ਗੱਲ ਕਰੀਏ, ਆਪਾਂ ਸਟਾਰਟਿੰਗ ਗੱਲ ਕਰਾਂਗੇ ਕਿ ਸੁੱਚਾ ਸੂਰਮਾ ਹੋਰੀ ਕਿੰਨੇ ਭੈਣ ਭਰਾ ਸੀਗੇ?
ਇਹ ਦੋ ਦੋ ਭੈਣ ਭਰਾ ਹੀ ਤੇ ਜੀ,
ਦੋ ਭਰਾ ਭਰਾ ਸੀ ਜਾਂ?
ਦੋਏ ਭਰਾ ਭਰਾ ਤੇ।
ਅੱਛਾ, ਦੋ ਭਰਾ ਭਰਾ ਸੀਗੇ। ਅੱਛਾ, ਜਿਵੇਂ ਹੁਣ ਮੰਨ ਲਓ ਇਹਨਾਂ ਦੇ ਪਰਿਵਾਰ ਦੇ ਵਿੱਚ ਸੁੱਚਾ ਸੂਰਮਾ ਵੱਡਾ ਹੋਇਆ, ਇਹਨਾਂ ਦੇ ਮੰਮੀ ਡੈਡੀ ਜਾਂ ਆਪਾਂ ਮਾਤਾ ਪਿਤਾ ਕਹਦੇ ਵੀ ਕਿੰਨਾ ਕੁ ਚਿਰ ਪਹਿਲਾਂ ਇਹਨਾਂ ਦੀ ਡੈਥ ਹੋ ਗਈ ਸੀਗੀ?
ਉਹ ਤਾਂ ਜੀ ਪਹਿਲਾਂ ਹੀ ਹੋਈ ਹੈ ਰਿਸ਼ਤਾ ਉਹਨਾਂ ਦੀ, ਅਸੀਂ ਨਹੀਂ ਉਹ ਦੇਖਿਆ ਹਣਾ, ਅਸੀਂ ਤਾਂ ਸੁੱਚਾ ਵੀ ਨਹੀਂ ਦੇਖਿਆ।
ਅੱਛਾ, ਸੰਨ ਕਿੰਨੇ ਕੁ ਦੀ ਗੱਲ ਹੈ ਜੇ ਸੁੱਚੇ ਸੂਰਮੇ ਹੋਣਾ ਦੀ ਗੱਲ ਕਰੀਏ?
ਸੌ ਸਾਲ ਤੋਂ ਉੱਤੇ ਹੋ ਗਏ।
ਸੌ ਸਾਲ ਤੋਂ ਉੱਤੇ ਦੀ ਗੱਲ ਹੋ ਗਈ। ਮੰਨ ਲਓ ਜੀ ਆਪਾਂ ਉੱਨੀ ਸੌ ਦੀਆਂ ਗੱਲਾਂ ਮੰਨੀਏ ਇਹ।
ਹਾਂ,
ਅੱਛਾ ਬਾਪੂ ਜੀ, ਆਪਾਂ ਸੁੱਚੇ ਸੂਰਮੇ ਦਾ ਤੇ ਨਰੈਣਾ ਦਾ, ਕਿਉਂਕਿ ਇਤਿਹਾਸ ਉਹ ਸੁੱਚਾ ਸੂਰਮਾ, ਨਰੈਣਾ ਤੇ ਆਪਣਾ ਘੁੱਕਰ ਇਹਨਾਂ ਦਾ ਬਣਦਾ ਹੈ। ਘੁੱਕਰ ਦਾ ਸੁੱਚੇ ਸੂਰਮੇ ਨਾਲ ਕੋਈ ਸੰਬੰਧ ਹੈਗਾ ਸੀ? ਲਾਣੇ 'ਚ ਸੀ ਜਾਂ ਕਿਵੇਂ ਸੀ?
ਪੱਗ ਵੱਟੀ ਹੋਈ ਸੀ ਇਹਨਾਂ ਦੀ ਹਜ਼ਾਰ ਸੇ।
ਵੈਸੇ ਯਾਰ ਸੀ ਉਹ, ਗੋਤ ਇੱਕ ਗੋਤ ਤਾਂ ਨਹੀਂ ਸੀ ਇਹਨਾਂ ਦਾ?
ਨਾ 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 ਨਾ,
ਘਰ ਕਿੰਨੇ ਕਿੰਨੇ ਕੁ ਦੂਰ ਸੀ ਸੁੱਚੇ ਦਾ ਤੇ ਘੁੱਕਰ ਦਾ?
ਉਹ ਤਾਂ ਆ ਵਿਹੜੇ ਚੋਂ ਹੈ, ਸੁੱਚਾ ਹੈ ਵਿਹੜੇ ਚੋਂ ਹੈ, ਵਿਚਾਲ ਵਿਚਾਲ ਦੀ ਬੱਤੀ ਚੋਂ ਹੈ ਸੁੱਚਾ, ਅਲੱਗ ਅਲੱਗ ਪੱਤੀਆਂ ਚੋਂ ਹੈ।
ਹਾਂ ਸੁੱਚਾ। ਅੱਛਾ, ਅੱਡ ਅੱਡ ਵਿਹੜਿਆਂ ਚੋਂ ਸੀ। ਅੱਛਾ ਅੱਛਾ, ਅਲੱਗ-ਅਲੱਗ ਪੱਤੀਆਂ ਚੋਂ ਸੀਗੇ। ਅੱਛਾ, ਜਿਹੜੀ ਨਰਾਇਣ ਦੇ ਘਰ ਵਾਲੀ ਸੀ ਉਹ ਕਿਹੜੇ ਪਿੰਡ ਦੀ ਸੀ? ਵਿਆਹ ਕੇ ਲਿਆਂਦੀ ਸੀ? ਕੀ ਕਹਾਣੀ ਬਾਤ ਗੱਲਬਾਤ ਕੀ ਸੀ?
ਉਹ ਰੋੜੀ ਦੀ ਸੀ।
ਅੱਛਾ, ਵਿਆਹ ਕੇ ਲਿਆਂਦੀ ਸੀ।
ਹਾਂ ਹਾਂ, ਲਿਆਂਦੀ ਸੀ ਊਂ ਊਂ ਆ ਕੇ ਨਰੈਣੇ ਦੇ ਵਸਾਈ ਤੀ, ਨਰੈਣੇ ਦੇ ਵਸਾ ਕੇ ਫੇਰ ਘੁੱਕਰ ਮਗਰੋਂ ਉਹਦੇ ਨਾਲ ਆੜੀ ਪਾ ਲਈ,
ਅੱਛਾ, ਊਂ ਲਿਆਂਦੀ ਸੀ ਸੀ। ਅੱਛਾ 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 ਅੱਛਾ। ਸੁੱਚਾ ਸਿੰਘ ਸੂਰਮਾ ਮਾਰਿਆ ਕਿੱਥੇ ਸੀਗਾ ਭਲਾ?
ਮਾਰਿਆ ਵੈਸੇ ਆਪਣੇ ਗਹਿਰੀ ਭਾਗੋ ਭਾਗ।
ਅੱਛਾ, ਗਹਿਰੀ ਭਾਗੀ।
ਹਾਂ, ਉਹਦਾ ਸਮਾਧ ਵੀ ਉੱਥੇ ਹੀ ਬਣੀ ਹੈ।
ਠੀਕ ਹੈ ਠੀਕ ਹੈ, ਸਮਾਧ ਬਣੀ ਹੋਈ ਹੈ।
ਹਾਂ,
ਅੱਛਾ, ਉਹਦੀ ਮਤਲਬ ਕਿ ਦਾਹ ਸੰਸਕਾਰ ਕਿੱਥੇ ਕੀਤਾ ਸੀ?
ਉੱਥੇ ਕੀਤਾ ਸੀ ਜੋ ਜੰਡ ਥੱਲੇ ਉੱਥੇ ਜਿੱਥੇ ਸਮਾਧ ਬਣੀ ਹੈ।
ਅੱਛਾ ਅੱਛਾ ਅੱਛਾ, ਕੁੱਕਰ ਦਾ ਪਰਿਵਾਰ ਹੈਗਾ?
ਹੈਂ, ਹਾਂ, ਘੁੱਕਰ ਦਾ ਬਹੁਤ ਜ਼ਿਆਦਾ ਉਰੀ ਹੈ।
ਕੁੱਕਰ ਦਾ ਉਹ ਉਰੀ ਹੈ? ਅੱਛਾ ਅੱਛਾ ਅੱਛਾ, ਕੁੱਕਰ ਦੇ ਹੀ ਲਾਣਾ ਹੈ।
ਹਾਂ।
ਤਾਂ ਦੋਸਤੋ, ਇਹ ਸੀ ਸੁੱਚੇ ਸੂਰਮੇ ਦੀ ਜਿਹੜੀ ਕਹਾਣੀ ਸੀ, ਜੋ ਗੱਲਬਾਤ ਆਪਾਂ ਕੀਤੀ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨੇ ਹੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਕਿਸੇ ਨਵੀਂ ਜਾਣਕਾਰੀ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।